ਦੇਸ਼ ਵਿਦੇਸ਼ ਵਿੱਚ ਬੈਠੀ ਹੋਈ ਹਰ ਸੰਗਤ ਜੀਓ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜੋ ਮੈਂ ਪਿੱਛੇ ਇਤਿਹਾਸ ਮਹਾਰਾਜ ਜੀ ਦੇ ਸਮੇਂ ਦੇ ਸਿੰਘਾਸਨਾਂ ਤੇ ਫੋਟੋਆਂ ਰੱਖੀਆਂ, ਕਿੱਦਾਂ ਕੀਤੀਆਂ, ਉਹ ਤੁਹਾਡੇ ਜਿਹੜੀਆਂ ਓਰੀਜਨਲ ਉਸ ਸਮੇਂ ਦੀਆਂ ਚੀਜ਼ਾਂ ਤੁਹਾਡੇ ਅਗਾੜੀ ਭੇਜਣ ਦੀਆਂ ਕੋਸ਼ਿਸ਼ ਕੀਤੀ ਹੈ। ਇਹਦੇ ਪਿੱਛੇ ਰਾਜ ਹੈ ਕੋਈ ਜੋ ਮੈਂ ਭੇਜਿਆ ਤੁਹਾਨੂੰ। ਔਰ ਮਹਿਸੂਸ ਕਰਨ ਦੀ ਗੱਲ ਹੈ ਕਿ ਪਾਤਸ਼ਾਹ ਜੀ ਦੀ ਲਿਖਤ ਕਹਿੰਦੀ ਹੈ ਕਿ ਜਿਸ ਵੇਲੇ ਦੁਨੀਆ ਸਾਜੀ ਤੇ ਇੱਕ ਮਿੱਟੀ ਵੱਖਰੀ ਰੱਖ ਲਈ ਸੀ, ਉਹ ਤੁਸੀਂ ਹੋ। ਤੁਹਾਨੂੰ ਕਿਉਂ ਲਿਆਂਦਾ ਗਿਆ? ਕਿਉਂਕਿ ਧਰਮ ਤੇ ਸ਼ਰਮ ਜਦ ਛੁਪ ਜਾਂਦਾ ਹੈ, ਅਕਾਲ ਪੁਰਖ ਸੱਚਖੰਡ ਤੋਂ ਆਪਣੀ ਫੌਜ ਲੈ ਕੇ ਆਉਂਦਾ, ਜਿਹਦਾ ਪ੍ਰਕਾਸ਼ ਧਰਤੀ ਤੇ ਕਰਦਾ ਹੈ। ਜਿੱਦਾਂ ਘਰ ਦੀ ਬੱਤੀ ਚੱਲਦੇ ਤੇ ਇਨਵਰਟਰ ਤੋਂ ਚਲਾਉਂਦੇ ਹੋ, ਅੱਜ ਸਾਰੀਆਂ ਆਤਮਾ ਹਨੇਰੇ ਦੇ ਵਿੱਚ ਪੈ ਚੁੱਕੀਆਂ ਹਨ। ਉਸ ਲਈ ਪਰਮਾਤਮਾ ਨੂੰ ਲਿਆਉਣਾ ਪਿਆ, ਕੁਛ ਆਪਣੇ ਤੋਂ ਪਹਿਲਾਂ, ਕੁਛ ਆਪਣੇ ਸਮੇਂ ਤੇ ਕੁਛ ਆਪਣੇ ਤੋਂ ਬਾਅਦ। ਇਹ ਮਹਾਰਾਜ ਦਾ ਫਰਮਾਨ ਹੈ। ਅਸੀਂ ਉਹ ਮਹਾਨ ਆਤਮਾ ਹਾਂ ਜਿਨ੍ਹਾਂ ਦੇ ਕਾਰਨ ਸਰੀਰ ਲੈ ਕੇ ਬੈਠੇ ਹਾਂ, ਭਾਵੇਂ ਕੁਛ ਵੀ ਨਹੀਂ ਕਰਦੇ, ਇਹਦਾ ਪ੍ਰਕਾਸ਼ ਸੱਤ ਦੀਪ ਨੌ ਖੰਡਾਂ ਦੇ ਵਿੱਚ ਜਾ ਰਿਹਾ ਹੈ। ਇਸੇ ਕਰਕੇ ਪੂਰੀ ਦੁਨੀਆ 'ਚ ਤੁਹਾਨੂੰ ਸੁੱਟਿਆ ਜਾ ਰਿਹਾ ਹੈ। ਪਿਆਰੀ ਹਰ ਸੰਗਤ ਜੀਓ, ਮਹਿਸੂਸ ਉਸ ਵੇਲੇ ਕਿਹਾ ਕਿ ਜਦੋਂ ਬੀਜ ਪਿਆ ਹੋਵੇ ਸੱਤ ਤੇ ਸੱਚ ਦਾ, ਤੇ ਉੱਥੇ ਉਹਦਾ ਅਸਰ ਜਰਾ ਵਿਚਾਰਧਾਰਾ ਨਾਲ ਗਲਤ ਪੈ ਜਾਵੇ ਤੇ ਬੱਚਿਆਂ ਤੇ ਉਸ ਦਾ ਇੱਕ ਭਿਆਨਕ ਅਸਰ ਹੋ ਜਾਵੇ ਅੰਦਰੋਂ, ਤਾਂ ਫਿਰ ਸੋਚਣ ਦੀ ਗੱਲ ਮਿਸ਼ਨ ਦੇ ਲਈ ਜ਼ਰੂਰੀ ਬਣ ਜਾਂਦੀ ਹੈ। ਆਪਣੀ ਹਰ ਸੰਗਤ ਦੇ ਵਿੱਚੋਂ, ਦੁਆਬੇ ਇਲਾਕੇ ਦੇ ਵਿੱਚੋਂ ਇੱਕ ਬੱਚਾ, ਜਦ ਉਹਦਾ ਪਿਤਾ ਆਪਣਾ ਪ੍ਰੋਗਰਾਮ ਸੁਣ ਕੇ ਹਰ ਸੰਗਤ ਦੇ ਵਿੱਚੋਂ ਮਹਾਰਾਜ ਜੀ ਦੇ ਚਰਨਾਂ 'ਚੋਂ ਆਪਣੇ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਇਆ, ਉਸ ਦਾ ਇੱਕ ਅਨੋਖਾ ਜਿਹਾ ਸਵਾਲ ਸਾਨੂੰ ਮਜਬੂਰ ਕਰਦਾ ਹੈ ਕਿ ਅਸੀਂ ਆਪਣੇ ਮਿਸ਼ਨ ਨੂੰ ਕਿੱਥੋਂ ਤੱਕ ਲੈ ਚੁੱਕੇ ਹਾਂ ਵਿਚਾਰਧਾਰਾ ਨਾਲ। ਮਿਸ਼ਨ ਸਾਡਾ ਉੱਚਾ ਤੇ ਸੁੱਚਾ ਹੈ, ਉਸ ਤੇ ਇਹਨਾਂ ਗੱਲਾਂ ਦਾ ਭਾਵੇਂ ਅਸਰ ਨਹੀਂ ਹੈ, ਪਰ ਇਸ ਵਿਚਾਰਧਾਰਾ ਦਾ ਸਾਡਾ ਇੱਕ ਬਹੁਤ ਵੱਡਾ ਅਸਰ ਹੋਇਆ ਹੈ। ਬੱਚੇ ਨੇ ਆਪਣੇ ਪਿਤਾ ਨੂੰ ਕਿਹਾ, ਪਾਪਾ, ਮਹਾਰਾਜ ਸ਼ੇਰ ਸਿੰਘ ਮਹਾਰਾਜ ਪੂਰਨ ਸਿੰਘ ਦੀ ਲੜਾਈ ਖਤਮ ਹੋ ਗਈ, ਜਦੋਂ ਕਿ ਇਹ ਵਿਚਾਰਧਾਰਾ ਸਾਡੀਆਂ ਆਪਣੀਆਂ ਹਨ, ਨਾ ਕਿ ਮਹਾਰਾਜ ਸ਼ੇਰ ਸਿੰਘ ਤੇ ਮਹਾਰਾਜ ਪੂਰਨ ਸਿੰਘ ਦੀ ਹੈ। ਮਹਾਰਾਜ ਜੀ ਕਹਿ ਚੁੱਕੇ ਸਨ ਕਿ ਮੈਂ ਸਭ ਕੁਝ ਦਰੁਸਤ ਕਰਕੇ ਜਾਣਾ ਹੈ, ਔਰ ਕੀਤਾ ਦੇ ਕਰਕੇ, ਔਰ ਮੈਂ ਸਦਾ ਤੁਹਾਡੇ ਨਾਲ ਰਹਿਣਾ ਹੈ। ਅਸੀਂ ਤੱਤਾਂ ਵਾਲੀ ਵਰਦੀ ਪਾ ਕੇ ਇਸ ਧਰਤੀ ਦੇ ਉੱਤੇ ਆਏ, ਉਸ ਦਾ ਪ੍ਰਕਾਸ਼ ਜੋ ਦਿੱਤਾ ਸਾਡੇ ਸ਼ਰੀਰਾਂ ਦੇ ਅੰਦਰ ਔਰ ਪ੍ਰਕਾਸ਼ਵਾਨ ਪਿਤਾ ਦੇ ਨਾਲ ਆਏ, ਉਸ ਪ੍ਰਕਾਸ਼ ਦਾ ਮਿਸ਼ਨ ਦੁਨੀਆ 'ਚ ਫੈਲ ਰਿਹਾ ਹੈ। ਸਾਡੇ ਵਿਚਾਰਧਾਰਾ ਨਾਲ ਦੁਨੀਆ ਦੇ ਮਿਸ਼ਨ ਕਦੀ ਨਹੀਂ ਰੁਕ ਸਕਦਾ। ਇਹ ਗੱਲ ਆਪਾਂ ਨੂੰ ਸੋਚਣੀ ਪਵੇਗੀ।
ਇਹ ਸਾਡੇ ਘਰੇਲੂ ਵਿਚਾਰ ਹਨ ਜੋ ਅਸੀਂ ਜੋ ਵਿਚਾਰਾਂ ਨਾਲ ਆਪਣੀਆਂ ਮਰਜ਼ਾਦਾ ਲਾਉਂਦੇ ਹਾਂ, ਸਾਡੇ ਆਪਣੇ ਵਿਚਾਰਾਂ ਦੇ ਆਧਾਰ 'ਤੇ, ਜਾਂ ਉਹ ਜੋ ਸਾਨੂੰ ਬਾਣੀਆਂ 'ਤੇ ਸਮਝ ਲੱਗਦੀ ਜਾਂ ਕਿਸ ਤਰ੍ਹਾਂ ਵੀ ਹੈ, ਜਿਤਨੀ ਜਿਤਨੀ ਸੋਝੀ ਉਹ ਲਾਉਂਦੇ ਹਾਂ। ਇਸ ਦਾ 'ਤੇ ਕੋਈ ਸਵਾਲ ਦਾ ਵਿਚਾਰ ਕਰਨਾ ਕੋਈ ਬਣਦਾ ਨਹੀਂ। ਸਾਨੂੰ ਵਿਚਾਰ ਬਣਨਾ ਇਹ ਬਣਦਾ ਹੈ ਕਿ ਹੁਣ ਇਸ ਵਕਤ ਕਿ ਸਾਨੂੰ ਮਿਸ਼ਨ ਕੀ ਮਿਲਿਆ ਹੈ। ਅਸੀਂ ਕਿਸੇ 'ਤੇ ਦੋਸ਼ ਲਾਉਂਦੇ ਹਾਂ, ਪਰਸਨਲ ਜ਼ਿੰਦਗੀਆਂ 'ਤੇ ਅਟੈਕ ਕਰਦੇ ਹਾਂ ਜਾਂ ਕੋਈ ਕੰਮ ਕਰਦੇ ਹਾਂ ਸਾਡੀ ਵਿਚਾਰਧਾਰਾ ਨਾਲ, ਮਿਸ਼ਨ 'ਤੇ ਪੂਰਾ ਫਰਕ ਨਹੀਂ ਹੈ। ਸਾਡੀ ਘਰੇਲੂ ਆਪਣੇ ਵਿਚਾਰ ਹਨ। ਮਿਸ਼ਨ ਇਹਨਾਂ ਗੱਲਾਂ ਨੇ ਨਹੀਂ ਹੁੰਦੇ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਿਤਨਾ ਹੁਕਮ ਮੰਨਦੇ ਹਾਂ, ਕਿਤਨਾ ਨਹੀਂ ਮੰਨਦੇ ਹਾਂ। ਪਾਤਸ਼ਾਹੀ ਆਖਿਆ ਕਿ ਆਪਣਾ ਆਪਣਾ ਰੋਲ ਹੈ, ਕਿਉਂਕਿ ਕਿਸੇ ਦੀ ਬਜਾਏ ਜੇ ਕੋਈ ਆਪਣੇ ਆਪ ਨੂੰ ਸੁਧਾਰ ਲੈ, ਸੱਚੇ ਪਾਤਸ਼ਾਹ ਦਾ ਫਰਮਾਨ ਹੈ, ਇੱਕ ਪਾਪੀ ਘਟ ਗਿਆ। ਇਸ ਕਰਕੇ ਇਸ ਦਾ ਕੋਈ ਫਰਕ ਨਹੀਂ ਹੈ। ਅਸੀਂ ਲੱਖਾਂ ਕਮਾਈਆਂ ਕਰਕੇ ਦੁਨੀਆ ਦੇ ਅੰਦਰ ਆਪਣੇ ਢਿੱਡ ਭਰਨੇ ਜਾਂ ਕੁਛ ਕਰਨਾ, ਮਿਸ਼ਨ ਇਸ ਦੀ ਆਗਿਆ ਨਹੀਂ ਦਿੰਦਾ, ਕਿਉਂਕਿ ਤੁਸੀਂ ਪ੍ਰਕਾਸ਼ ਰੂਪ ਹੋ। ਤੁਸੀਂ ਖਾਣ ਤੱਕ ਸਾਦਾ ਰਹਿਣਾ, ਸਾਦਾ ਖਾਣਾ ਔਰ ਸਾਦਾ ਹੀ ਬੋਲਣਾ, ਔਰ ਪਿਆਰ ਤੇ ਮੁਹੱਬਤ ਦਾ ਸਬਕ ਸਾਡਾ ਬਾਪ ਦੇ ਚੁੱਕਾ ਹੈ। ਜੇਕਰ ਸਾ ਸਾਡੀ ਲੜਾਈ ਦਾ ਉਂਗਲੀ ਮਹਾਰਾਜ ਸ਼ੇਰ ਸਿੰਘ, ਮਹਾਰਾਜ ਪੂਰਨ ਸਿੰਘ 'ਤੇ ਜਾਂਦੀ ਹੈ, ਤਾਂ ਸੋਚਣ 'ਤੇ ਮਜਬੂਰ ਹੋਣਾ ਪਵੇਗਾ ਕਿ ਇਹ ਕਹਾਣੀ ਕੀ ਹੈ, ਅਸੀਂ ਕਿਹੜਾ ਬੀਜ ਬੀਜ ਚੁੱਕੇ ਹਾਂ ਵਿਚਾਰਾਂ ਦਾ। ਹੋ ਸਕਦਾ ਕਿ ਬਾਕੀ ਬੱਚਿਆਂ ਦੇ ਅੰਦਰ ਵੀ ਵਿਚਾਰ ਹੋਵੇ ਤੇ ਤੁਹਾਡੇ ਸਾਹਮਣੇ ਕੋਈ ਗੱਲ ਨਾ ਕਰਦਾ ਹੋਵੇ। ਅੱਜ ਬੇਸ਼ੱਕ ਇਸ ਫੋਟੋਆਂ ਨੂੰ ਪਾਉਣ ਲਈ ਕਈਆਂ ਦੇ ਮਨ ਦੇ ਵਿੱਚ ਵਿਚਾਰਧਾਰਾ ਆਈ ਹੋਵੇਗੀ, ਲੇਕਿਨ ਇਹ ਬੜਾ ਸਪਸ਼ਟ ਤੇ ਸਾਫ਼ ਹੈ, ਕਿਸੇ ਨਾਲ ਨਿੱਜੀ ਕਾਰਨ ਨਹੀਂ ਹੈ, ਕਾਰਨ ਹੈ ਸਾਡੇ ਵਿਚਾਰਾਂ ਦੇ ਮਿਸ਼ਨ ਦੀ ਫਸਲ ਦਾ। ਸੱਚੇ ਪਾਤਸ਼ਾਹ ਬਾਣੀ 'ਚ ਲਿਖਿਆ ਹੈ ਕਿ ਜਿਨ੍ਹਾਂ ਦੇ ਮਾਂ ਪਿਓ ਨੇ ਆਣ ਕੇ ਆਪਣੇ ਇਸ ਮਿਸ਼ਨ ਨੂੰ ਨਹੀਂ ਤੋਰਿਆ ਔਰ ਆਣ ਕੇ ਉਹ ਉਹਨਾਂ ਨੂੰ ਮਾਇਆ ਕਮਾਉਣ ਦੇ ਵੱਲ ਧੰਦਿਆਂ 'ਚ ਲਾਉਂਦੇ ਗਏ। ਇਹ ਹਰ ਬਾਣੀ 'ਚ ਲਿਖਤ ਮੈਂ ਪਿੱਛੇ ਪਾਈਆਂ ਵੀ ਸਨ। ਵਿਚਾਰ ਸਾਨੂੰ ਸਭ ਨੂੰ ਵਿਚਾਰ ਕਰਨ ਦੀ ਲੋੜ ਹੈ ਪਾਤਸ਼ਾਹ ਦੀ ਲਿਖਤਾਂ 'ਤੇ। ਉਹਨਾਂ ਆਖਿਆ ਕਿ ਸਾਨੂੰ ਕਮਾਈਆਂ ਕਰਨ ਤੇ ਮਾਇਆ ਕਮਾਉਣ ਤੇ ਲਾ ਦਿੱਤਾ ਗਿਆ। ਜਦੋਂ ਅਸੀਂ ਸਰੀਰ ਛੁੱਟਿਆ, ਦੋ ਜਹਾਨ ਦੇ ਵਾਲੀ ਨੇ ਸੱਚਖੰਡ ਖੜਨਾ ਸੀ, ਸਭ ਤੋਂ ਪਹਿਲਾਂ ਉਹਨੇ ਆਣ ਕੇ ਸਾਨੂੰ ਧਰਮਰਾਜ ਦੀ ਖਾਈ ਡੂੰਘੀ 'ਚ ਸੁੱਟ ਦਿੱਤਾ। ਔਰ ਉੱਥੋਂ ਬਾਣੀ ਆਉਂਦੀ ਹੈ ਕਿ ਉਹਨਾਂ ਮਾਂ ਪਿਓ ਨੂੰ ਗਾਲਾਂ ਕੱਢੀਆਂ ਕਿ ਸਾਨੂੰ ਆਣ ਕੇ ਮਾਇਆ ਮਗਰ ਲਾ ਲਿਆ ਤੇ ਉਹਦੇ ਬਾਰੇ ਦੱਸਿਆ ਨਹੀਂ ਗਾ ਅਕਾਲ ਪੁਰਖ ਬਾਰੇ, ਔਰ ਸਾਨੂੰ ਅੱਜ ਇੱਥੇ ਕਰਨਾ ਪਿਆ ਤੇ ਮਹਾਰਾਜ ਜੀ ਨੂੰ ਅਸੀਂ ਮਾੜਾ ਚੰਗਾ ਬੋਲਦੇ ਰਹੇ। ਕਿੱਧਰ ਨੂੰ ਗੱਲ ਜਾ ਰਹੀ ਹੈ ਇਸ ਕਹਾਣੀ ਦੀ ਜੋ ਸਾਨੂੰ ਦਿੱਤੀ ਹੈ? ਸਾਡੇ ਲਾਡ, ਸਾਡੇ ਪਿਆਰ, ਇਸ ਜਾਇਦਾਦਾਂ ਦੇ ਲਾਡ, ਸਾਨੂੰ ਸਮਝ ਹੈ ਦੁਨੀਆ 'ਚ ਕਿ ਇਹ ਰਜਿਸਟਰੀ ਬੰਦਿਆਂ ਨੇ ਬੰਦਿਆਂ ਦੇ ਨਾਂ 'ਤੇ ਕੀਤੀ ਹੈ ਜ਼ਮੀਨਾਂ ਦੀ, ਨਾ ਧਰਤੀ ਨੇ ਕਿਸੇ ਦੇ ਨਾਂ ਤੇ ਇਹ ਜ਼ਮੀਨ ਕੀਤੀ ਹੈ ਜਿਸ ਨੂੰ ਦਿੱਤੀ ਅਕਾਲ ਪੁਰਖ ਨੇ, ਨਾ ਅਕਾਲ ਪੁਰਖ ਨੇ ਇਹ ਜ਼ਮੀਨ ਜਿਹੜੀ ਆ ਆਣ ਕੇ ਰਜਿਸਟਰੀ ਕਾਗਜ਼ਾਂ 'ਚ ਕੀਤੀ ਹੈ। ਇਹ ਸਾਰੀ ਸ੍ਰਿਸ਼ਟੀ ਦੇ ਬਸ਼ਿੰਦੇ ਵਸਣ ਦੇ ਵਾਸਤੇ ਰੱਖੇ ਹੋਏ ਹਨ। ਸਾਡਾ ਮਿਸ਼ਨ ਜਦ ਕੇਵਲ ਹੀ ਅਕਾਲ ਪੁਰਖ ਤੇ ਅਕਾਲ ਪੁਰਖ ਹੈ, ਨਿਰਗੁਣ ਜੋਤ ਅਕਾਲ ਪੁਰਖ ਹੈ, ਫਿਰ ਹੇਠਾਂ ਸਾਡਾ ਕੋਈ ਕਿਸੇ ਨਾਲ ਕੋਈ ਮਕਸਦ ਹੀ ਨਹੀਂ ਰਹਿ ਜਾਂਦਾ। ਮਿਸ਼ਨ ਆਪਣੇ ਆਪ ਹੀ ਅੰਦਰੋਂ ਪਤਾ ਲੱਗਦਾ ਹੈ, ਗੱਲਾਂ ਕਿਆ ਨਹੀਂ। ਜਦੋਂ ਬੰਦਾ ਖੁਸ਼ੀ 'ਚ ਆਉਂਦਾ ਹੈ ਜਾਂ ਕਿਤੇ ਭੀੜ ਦੇ ਸਮੇਂ ਆਉਂਦਾ ਹੈ ਤੇ ਉਹਦੇ ਅੰਦਰੋਂ ਆਪਣੇ ਮਿਸ਼ਨ ਬਾਰੇ ਨਿਕਲਦਾ ਹੈ। ਜਿੱਦਾਂ ਸਿੱਖ ਧਰਮ ਦੇ ਵਿੱਚ ਜਿਸ ਵੇਲੇ ਕਿਸੇ ਨੂੰ ਆਣ ਕੇ ਆਵਾਜ਼ ਆਉਂਦੀ ਹੈ, ਕੋਈ ਐਸੀ ਖੁਸ਼ੀ ਆਉਂਦੀ ਹੈ, ਪ੍ਰਾਪਤੀ ਹੁੰਦੀ ਹੈ ਤਾਂ ਜਾਂਦੀ ਹੈ ਤੇ ਉਹ ਧੰਨ ਗੁਰੂ ਨਾਨਕ ਦੇਵ ਜਾਂ ਧੰਨ ਗੁਰੂ ਗੋਬਿੰਦ ਸਿੰਘ ਕਹਿੰਦਾ ਹੈ। ਔਰ ਈਸਾਈ ਜੈ ਯਿਸੂ ਮਸੀਹ ਕਰਦਾ ਹੈ, ਹੈਲੋਲੀਆ ਕਰਦਾ ਹੈ, ਉਹਦੇ ਅੰਦਰੋਂ ਆਵਾਜ਼ ਨਿਕਲਦੀ ਕਿਹਾ ਨਹੀਂ ਹੁੰਦਾ ਹੈ। ਇਸ ਤਰ੍ਹਾਂ ਹੀ ਹਜ਼ਰਤ ਮੁਹੰਮਦ ਸਾਹਿਬ ਦੇ ਅਗਾੜੀ ਗੱਲ ਕਰਦਾ ਹੈ। ਔਰ ਜਿਨ੍ਹਾਂ ਦਾ ਮਿਸ਼ਨ ਨਿਰਗੁਣ ਜੋਤ ਅਕਾਲ ਪੁਰਖ ਹੈ, ਉਹਨਾਂ ਦੇ ਭਾਵੇਂ ਪੀੜ ਹੋਵੇ ਤੇ ਖੁਸ਼ੀ ਹੋਵੇ, ਉਹੀ ਨਿਕਲਦਾ ਹੈ। ਇਹ ਅੰਦਰ ਦੀਆਂ ਆਵਾਜ਼ਾਂ ਹਨ, ਕੋਈ ਬਾਹਰੀ ਪਾਈਆਂ ਆਵਾਜ਼ਾਂ ਨਹੀਂ ਹਨ। ਮੇਰਾ ਕਹਿਣਾ ਇਹ ਨਹੀਂ ਹੈ ਕਿ ਜੇ ਕਿਸੇ ਦੇ ਪਰਸਨਲ ਅਟੈਕ ਕਰਦੇ ਹੈ ਤੇ ਤੁਹਾਡੇ ਮਿਸ਼ਨ ਦੀ ਏਡੀ ਵੱਡੀ ਢਾਹ ਨਹੀਂ ਹੈ, ਜਾਂ ਪਰਸਨਲ ਵਿਚਾਰਧਾਰਾ ਜਿਹੜੀਆਂ ਆਪਸ ਵਿੱਚ ਆਪਣੀਆਂ ਸੰਗਤ ਦੀਆਂ ਕਰਦੇ ਹਾਂ ਤੇ ਕੋਈ ਫਰਕ ਨਹੀਂ ਪੈਂਦਾ ਹੈ। ਸਾਨੂੰ ਮੁਹੱਬਤ ਦਾ ਦੌਰ ਦਿੱਤਾ ਹੈ ਮਹਾਰਾਜ ਸ਼ੇਰ ਸਿੰਘ ਸੱਚ ਸੱਚਖੰਡ ਤੋਂ ਮਾਲਕ, ਜੋ ਤੱਤਾਂ ਵਾਲੀ ਵਰਦੀ ਆਪੀ ਪਾਉਂਦੇ ਹਾਂ, ਉਸ ਨੇ ਜਿਹੜੀ ਆਪਣਾ ਦੇਹ ਰੂਪੀ ਸਰੀਰ ਰੂਪੀ ਵਰਦੀ ਪਾਈ, ਚਾਹੇ ਉਹਨੇ ਸਤਾਈ ਚੱਕ ਦੇ ਵਿੱਚ ਪਾ ਕੇ ਜੇਠੂਵਾਲ ਤੱਕ ਪਾਈ, ਉਹ ਇੱਕ ਮਹਾਨ ਵਰਦੀ ਸੀ ਜਿਸ ਦੇ ਵਿੱਚ ਜਿਹੜਾ ਸਰਗੁਣ ਖੇਲ ਅਗੰਮ ਅਥਾਹ, ਉਸ ਦੇ ਵਿੱਚ ਇਹ ਸਾਰੀ ਚੀਜ਼ਾਂ ਸਾਨੂੰ ਮਿਲੀਆਂ ਨੇ। ਔਰ ਉਸੋਂ ਦੇ ਪਰਿਵਾਰ ਦੋਹਾਂ ਦੇ ਤੇ ਸਾਰੀ ਸੰਗਤ ਰਲ ਕੇ ਇੱਕ ਪਰਿਵਾਰ ਬਣਾਇਆ ਹੈ। ਸੋ ਆਓ ਇੱਕ ਪਰਿਵਾਰ ਦੇ ਮਿਸ਼ਨ ਨੂੰ ਕੋਈ ਚੀਜ਼ ਜਿਹੜੀ ਹੈ, ਬੇਨਤੀ ਹੈ, ਇਸ ਕਰਕੇ ਫੋਟੋਆਂ ਭੇਜੀਆਂ ਨੇ ਕਿ ਇਹਦਾ ਇਤਿਹਾਸ ਜਾਣ ਸਕਣ, ਤਾਂ ਜੋ ਬੱਚਿਆਂ ਨੂੰ ਵਾਰ-ਵਾਰ ਇਹਨਾਂ ਸਰੂਪਾਂ ਦੇ ਬਾਰੇ ਜਾਣਕਾਰੀ, ਇਹਨਾਂ ਬਾਣੀ ਦੇ ਬਾਰੇ ਜਾਣਕਾਰੀ ਹੋ ਸਕੇ ਜੀ। ਸੋ ਮਹਾਰਾਜ ਸ਼ੇਰ ਸਿੰਘ।